ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਤੋਂ ਸਾਨੂੰ ਖਾਲਸਾ ਜੀ ਕਈ ਕੁਛ ਕਈ ਰਤਨ ਪਦਾਰਥ ਪ੍ਰਾਪਤ ਹੁੰਦੇ, ਜਿਸ ਬਾਣੀ ਤੋਂ ਸਮਝ ਆਉਂਦੀ ਹੈ ਕਿ ਦਾਤਾ ਜਿਹੜਾ ਹੈ ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ, ਭਾਉ ਦਾ ਪ੍ਰੇਮ ਦਾ ਭੁੱਖਾ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਸਮਝ ਆਉਂਦੀ ਹੈ ਕਿ ਉਹ ਦਾਤੇ ਨਾਲ ਪ੍ਰੇਮ ਕਰਨਾ ਹੀ ਖਾਲਸਾ ਜੀ ਉਹਦੀ ਭਗਤੀ ਹੈ। ਜਿਸ ਬਾਣੀ ਵਿੱਚੋਂ ਸਾਨੂੰ ਇਹ ਪ੍ਰਾਪਤ ਹੁੰਦਾ ਕਿ ਉਹਦੇ ਜਿਹੜੇ ਗੁਣ ਹਨ ਖਾਲਸਾ ਜੀ ਉਹ ਕਹੇ ਨਹੀਂ ਜਾ ਸਕਦੇ। ਉਸ ਦਾਤੇ ਨੂੰ ਬਸ ਧੰਨ ਆਖਣਾ ਚਾਹੀਦਾ ਹੈ, ਨਮਸਕਾਰ ਕਰਨੀ ਚਾਹੀਦੀ ਹੈ, ਕਿਉਂਕਿ ਖਾਲਸਾ ਜੀ ਉਸ ਦਾਤੇ ਅਕਾਲ ਪੁਰਖ ਦੀ ਸਿਫਤ ਸਲਾਹਨਾ ਕੀ ਕੋਈ ਜੀਭਾ ਕਰ ਸਕਦੀ ਹੈ। ਇਹ ਸਾਨੂੰ ਬਾਣੀ ਵਿੱਚੋਂ ਸਾਰੀਆਂ ਚੀਜ਼ਾਂ ਪ੍ਰਾਪਤ ਹੁੰਦੀਆਂ, ਸਾਨੂੰ ਮਹਾਰਾਜ ਦੱਸਦੇ। ਸਤਿਗੁਰਾਂ ਦੀ ਬਾਣੀ ਅਨੁਸਾਰ ਹੀ ਸਾਨੂੰ ਖਾਲਸਾ ਜੀ ਸਾਰਾ ਖੇਲ ਸਮਝ ਆਉਂਦਾ ਕਿ ਸਾਰਾ ਕੁਛ ਜੋ ਹੈ ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ। ਤੇ ਮਹਾਰਾਜ ਸਾਨੂੰ ਸਮਝਾਉਂਦੇ ਕਿ ਭਾਈ ਐਵੇਂ ਤੂੰ ਗਾਉਂਦੇ ਰਹਿਣਾ ਹੈ ਕਿ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਹੇ ਸੱਚੇ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਜੀ, ਤੇਰੇ ਕਿਹੜੇ ਕਿਹੜੇ ਗੁਣ ਗਾਈਏ ਮਹਾਰਾਜ, ਕਿਹੜੇ ਗੁਣਾਂ ਨਾਲ ਤੈਨੂੰ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੇਰੀ ਮਹਿਮਾ ਨੂੰ ਗਾਵਾਂ। ਤੂੰ ਗੁਣਾਂ ਦਾ ਖਜ਼ਾਨਾ ਹੈ, ਸਾਰਿਆਂ ਗੁਣਾਂ ਦਾ ਖਜ਼ਾਨਾ ਤੂੰ ਆਪ ਹੈ ਮਾਲਕ ਜੀ। ਤੇਰੀ ਮਹਿਮਾ ਮਹਾਰਾਜ ਅਸੀਂ ਨਹੀਂ ਕਰ ਸਕਦੇ, ਕਿਵੇਂ ਕਰਾਂਗੇ ਮਹਾਰਾਜ? ਤੂੰ ਉੱਚਿਆਂ ਦਾ ਉੱਚਾ ਹੈ, ਵੱਡਾ ਮਹਾਰਾਜ ਅਕਾਲ ਪੁਰਖ ਹੈ। ਮੈਂ ਹਰ ਹਰ ਨਾਮ ਧਰ ਸੋਈ, ਇੱਕੋ ਚੀਜ਼ ਹੈ ਜਿਸ ਨਾਲ ਮੈਂ ਥੋੜ੍ਹੀ ਬਹੁਤੀ ਤੇਰੀ ਖੁਸ਼ੀ ਪ੍ਰਾਪਤ ਕਰ ਸਕਦਾ ਹਾਂ, ਉਹ ਹੈ ਤੇਰਾ ਨਾਮ। ਤੇਰਾ ਨਾਮ ਜਪ ਕੇ ਮੈਨੂੰ ਖੁਸ਼ੀ ਪ੍ਰਾਪਤ ਹੋ ਸਕਦੀ ਹੈ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨਾ ਕੋਈ। ਤੇ ਮਹਾਰਾਜ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਉਵੇਂ ਆਪਣੇ ਸੇਵਕਾਂ ਨੂੰ, ਆਪਣੇ ਜਨਾਂ ਨੂੰ, ਸੰਤਾਂ ਨੂੰ ਰੱਖਣਾ ਕਰੋ, ਕਿਉਂਕਿ ਆਪ ਜੀ ਤੋਂ ਬਿਨਾਂ ਉਹਨਾਂ ਦਾ ਖਾਲਸਾ ਜੀ ਹੋਰ ਕੋਈ ਨਹੀਂ। ਇਹ ਸਾਰੇ ਦੀ ਸਾਰੀ ਸੋਝੀ ਖਾਲਸਾ ਜੀ ਮਹਾਰਾਜ ਦੀ ਬਾਣੀ ਵਿੱਚੋਂ ਪ੍ਰਾਪਤ ਹੁੰਦੀ ਹੈ ਕਿ ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਹੇ ਸੱਚੇ ਪਾਤਸ਼ਾਹ, ਮੇਰਾ ਤਾਣ ਵੀ ਤੂੰ ਹੈ, ਮੇਰਾ ਦੀਬਾਣ ਵੀ ਤੂੰ ਹੈ, ਸਾਰਾ ਕੁਛ ਮੇਰਾ ਤੂੰ ਹੈ ਦਾਤੇ, ਤੇ ਤੇਰੇ ਚਰਨਾਂ ਵਿੱਚ ਹੀ ਮੇਰੀ ਅਰਜ਼ੋਈ ਹੈ, ਅਰਜ਼ ਹੈ ਸੱਚੇ ਪਾਤਸ਼ਾਹ ਮਹਾਰਾਜ, ਤੇਰੇ ਤੋਂ ਬਿਨਾਂ ਹੋਰ ਕੌਣ ਹੈ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੇ ਸੱਚੇ ਪਾਤਸ਼ਾਹ, ਤੇਰੇ ਤੋਂ ਬਿਨਾਂ ਹੋਰ ਕੋਈ ਮੇਰੇ ਕੋਲੇ ਦੁਆਰਾ ਨਹੀਂ।
ਤੂੰ ਹੀ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਆਸਰਾ ਸਹਾਰਾ ਹੈ। ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਸੱਚੇ ਪਾਤਸ਼ਾਹ, ਤੂੰ ਹੀ ਮੇਰਾ ਦੁੱਖ ਤੇ ਸੁੱਖ ਸੁਣਨ ਵਾਲਾ ਹੈ। ਇਹ ਸਾਰੀਆਂ ਖਾਲਸਾ ਜੀ ਜਿੰਨੀਆਂ ਵੀ ਅਮੋਲਕ ਦਾਤਾਂ ਹਨ, ਇਹ ਅਮੋਲਕ ਗਿਆਨ ਹੈ ਖਾਲਸਾ ਜੀ, ਇਹ ਸਾਰਾ ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨਾਲ ਪ੍ਰੇਮ ਕਰਦਾ ਹੈ ਖਾਲਸਾ ਜੀ, ਮਹਾਰਾਜ ਦੀ ਸੇਵਾ ਕਰਦਾ ਹੈ, ਉਹਨੂੰ ਇਸ ਚੀਜ਼ ਦਾ ਪਤਾ ਹੈ। ਔਰ ਜਿਸ ਬੰਦੇ ਨੇ ਕਦੇ ਮਹਾਰਾਜ ਦੀ ਸ਼ਰਨ ਹੀ ਨਹੀਂ ਲਈ, ਜਿਸ ਮਨੁੱਖ ਨੇ ਕਦੇ ਮਹਾਰਾਜ ਜੀਆਂ ਦਾ ਆਸਰਾ ਹੀ ਨਹੀਂ ਤੱਕਿਆ, ਖਾਲਸਾ ਜੀ ਉਹ ਬੰਦਾ ਕਿਵੇਂ ਜਾਣ ਸਕਦਾ ਹੈ ਕਿ ਸਤਿਗੁਰਾਂ ਦੀ ਸੇਵਾ ਕੀ ਹੈ, ਜਾਂ ਸਤਿਗੁਰਾਂ ਨੂੰ ਯਾਦ ਕਰਨਾ ਕੀ ਹੈ, ਜਾਂ ਸਤਿਗੁਰਾਂ ਸੱਚੇ ਪਾਤਸ਼ਾਹ ਮਹਾਰਾਜ ਦੀ ਖੁਸ਼ੀ ਲੈਣੀ ਕੀ ਹੁੰਦੀ ਹੈ। ਜਿਹੜੇ ਨਾਸਤਿਕ ਬਿਰਤੀ ਵਾਲੇ ਹਨ, ਉਹਨਾਂ ਨੂੰ ਖਾਲਸਾ ਜੀ ਕਿਵੇਂ ਪਤਾ ਲੱਗ ਸਕਦਾ ਕਿ ਸੇਵਾ ਕਿੱਡੀ ਵੱਡੀ ਅਮੋਲਕ ਦਾਤ ਹੈ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ। ਤੇ ਇਸ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਖਾਲਸਾ ਜੀ ਦ੍ਰਿਸ਼ਟਾਂਤ ਦਿੰਦੇ ਕਿ ਜਿਵੇਂ ਜਿਹੜਾ ਹੋਰਾਂ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਹੋਵੇ, ਉਹਨੂੰ ਕੀ ਪਤਾ ਗੁਰੂ ਨਾਨਕ ਸਾਹਿਬ ਦੀ ਸੇਵਾ ਕਰਨੀ ਕੀ ਹੁੰਦੀ ਹੈ। ਕਿਉਂਕਿ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸੇਵਾ ਤਿਲ ਫੁੱਲ ਕੀਤੀ ਹੋਈ, ਕੋਈ ਖਾਲਸਾ ਜੀ ਕਿਣਕੇ ਮਾਤਰ ਵੀ ਕੀਤੀ ਹੋਈ, ਉਹ ਵੀ ਵਧੇਰੇ ਫਲਦੀ ਹੈ। ਤੇ ਕਈ ਖਾਲਸਾ ਜੀ ਲੰਮਿਆਂ ਸਮਾਂ ਤੋਂ ਦੇਵੀ ਦੇਵਤਿਆਂ ਦੀਆਂ ਪੂਜਾ ਕਰਦੇ, ਪਰ ਫਿਰ ਵੀ ਕੁਛ ਪ੍ਰਾਪਤ ਨਹੀਂ ਹੁੰਦਾ। ਜਿਸ ਵੇਲੇ ਭਾਈ ਭਗੀਰਥ ਜੀ ਨੇ ਖਾਲਸਾ ਜੀ ਮਾਤਾ ਜੀ ਜਿਹੜੀ ਭਵਾਨੀ ਸੀ ਉਹਦੀ ਖਾਲਸਾ ਜੀ ਦੁਰਗਾ ਦੀ ਕਰਦਾ ਰਿਹਾ, ਉਹ ਸੇਵਾ ਪੂਜਾ ਕਰਦਾ ਰਿਹਾ। ਤੇ ਜਿਸ ਵੇਲੇ ਖਾਲਸਾ ਜੀ ਬੇਅੰਤ ਸੇਵਾ ਕਰਨ ਦੇ ਬਾਵਜੂਦ ਉਹ ਪ੍ਰਗਟ ਹੁੰਦੀ ਹੈ ਤੇ ਭਾਈ ਭਗੀਰਥ ਉਹਨੂੰ ਕਹਿੰਦਾ ਕਿ ਹੇ ਮਾਤਾ ਮੈਨੂੰ ਮੁਕਤੀ ਦੇ। ਤੇ ਖਾਲਸਾ ਜੀ ਉਹਨਾਂ ਨੇ ਕਹਿਣਾ ਕੀਤਾ ਵੀ ਮੁਕਤੀ ਪਦਾਰਥ ਮੇਰੇ ਕੋਲੇ ਨਹੀਂ, ਸੋਨਾ ਜਵਾਹਰਾਤ ਲੈ ਲੈ, ਧਰਤੀ ਦਾ ਰਾਜ ਲੈ ਲੈ, ਜੋ ਹੋਰ ਕੁਛ ਲੈਣਾ ਉਹ ਲੈ ਲੈ, ਮੰਗ ਲੈ, ਪਰ ਮੁਕਤੀ ਨਹੀਂ ਤੈਨੂੰ ਮੈਂ ਦੇ ਸਕਦੀ। ਇੰਨੀ ਗੱਲ ਕਹਿ ਕੇ ਖਾਲਸਾ ਜੀ ਅਲੋਪ ਹੋ ਗਈ ਸੀ। ਸਤਿਗੁਰੂ ਮਹਾਰਾਜ ਬਾਣੀ ਵਿੱਚ ਬਚਨ ਕਰਦੇ ਕਿ ਤੁਮ ਕਹੀਅਤ ਹੋ ਆਦਿ ਭਵਾਨੀ, ਮੁਕਤ ਕੀ ਬਰੀਆ ਕਹਾਂ ਛੁਪਾਨੀ। ਹੇ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀ, ਆਪ ਜੀ ਤੋਂ ਵੱਡਾ ਸੁੱਚਾ ਗਿਆਨ ਦੇਣ ਵਾਲਾ ਹੋਰ ਕੋਈ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਦੇ ਖਾਲਸਾ ਜੀ, ਉਹਨਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਕਦੇ ਪੜ੍ਹ ਕੇ ਸੁਣ ਕੇ ਧਿਆਨ ਨਾਲ ਵੇਖਿਓ, ਮਹਾਰਾਜ ਦੀ ਸਾਰੀ ਸੋਝੀ ਉਹਨਾਂ ਦੀ ਬਾਣੀ ਵਿੱਚੋਂ ਪ੍ਰਾਪਤ ਹੋ ਜਾਂਦੀ। ਉਹ ਕਹਿੰਦੇ ਨੇ, ਪੁਰਖ ਨਿਪੁੰਸਕ ਨਾ ਜਾਣੇ ਬਿਨਤਾ ਬਿਲਾਸ, ਬਾਂਝ ਕਹਾਂ ਜਾਣੇ ਸੁਖ ਸੰਤਤ ਸਨੇਹ ਕੋ। ਕਹਿੰਦੇ ਜਿਵੇਂ ਹੇਜੜਾ ਮਨੁੱਖ ਹੈ, ਖੁਸਰਾ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਹੀਜੜਾ ਆਦਮੀ ਹੈ ਖਾਲਸਾ ਜੀ, ਉਹਨੂੰ ਕੀ ਪਤਾ ਇੱਕ ਇਸਤਰੀ ਨਾਲ ਕਿਵੇਂ ਰਿਹਾ ਜਾ ਸਕਦਾ ਹੈ।
ਕਿ ਗ੍ਰਿਹਸਤ ਕੀ ਹੁੰਦੀ ਹੈ, ਹੀਜੜੇ ਨੂੰ ਕੀ ਪਤਾ, ਨਪੁੰਸਕ ਬੰਦੇ ਨੂੰ ਕੀ ਪਤਾ ਖਾਲਸਾ ਜੀ ਕਿ ਗ੍ਰਿਹਸਤ ਕੀ ਹੁੰਦੀ ਹੈ। ਜਿਵੇਂ ਬਾਂਝ ਇਸਤਰੀ ਨੂੰ ਕੀ ਪਤਾ ਕਿ ਪ੍ਰੇਮ ਜਿਹੜਾ ਬੱਚੇ ਨਾਲ ਜਿਹੜੀ ਸੰਤਾਨ ਦਾ ਸੁੱਖ ਹੈ, ਉਹਦਾ ਜਿਹੜਾ ਅਸਲ ਆਨੰਦ ਕੀ ਹੈ, ਉਹਨੂੰ ਕਿਵੇਂ ਪ੍ਰਾਪਤ ਹੋ ਸਕਦਾ ਹੈ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਦ੍ਰਿਸ਼ਟਾਂਤ ਦਿੰਦੇ, ਕਹਿੰਦੇ ਗਨਕਾ ਸੰਤਾਨ ਕੋ ਬਖਾਨ ਕਹਾ ਗੋਤ ਚਾਰ, ਨਾਹ ਉਪਚਾਰ ਕਛ ਕੁਸ਼ਟੀ ਕੀ ਦੇਹ ਕੋ। ਕਹਿੰਦੇ ਜਿਵੇਂ ਇੱਕ ਵੇਸਵਾ ਹੈ ਖਾਲਸਾ ਜੀ, ਉਹਦੇ ਘਰ ਪੁੱਤ ਹੋ ਜਾਵੇ, ਉਹ ਪੁੱਤ ਦੀ ਕੋਈ ਗੋਤਾਚਾਰ ਨਹੀਂ ਹੁੰਦੀ, ਨਾ ਕੋਈ ਜਾਤ, ਨਾ ਕੋਈ ਗੋਤ, ਨਾ ਕੋਈ ਪਿਓ ਦਾ ਨਾਂ, ਉਹਨੂੰ ਪਤਾ ਹੀ ਨਹੀਂ ਹੈ ਕਿ ਪਿਓ ਦਾ ਨਾਂ ਕੀ ਹੁੰਦਾ ਹੈ, ਪਿਓ ਦੇ ਆਸਰੇ ਰਹਿਣਾ ਕੀ ਹੁੰਦਾ ਹੈ। ਤੇ ਕਹਿੰਦੇ ਜਿਵੇਂ ਜਿਹੜਾ ਕੋਹੜੀ ਹੁੰਦਾ ਹੈ ਖਾਲਸਾ ਜੀ, ਕੋਹੜੀ ਦਾ ਸਰੀਰ ਹੈ, ਉਹਦਾ ਉਪਰਾਲਾ ਨਹੀਂ ਕੋਈ ਕੀਤਾ ਜਾ ਸਕਦਾ, ਭਾਵ ਦਾ ਕੋਈ ਇਲਾਜ ਨਹੀਂ ਕੀਤਾ ਜਾ ਸਕਦਾ। ਇਸੇ ਪ੍ਰਕਾਰ ਕਹਿੰਦੇ ਜਿਵੇਂ ਗਨਕਾ ਦੇ ਘਰ ਹੋਈ ਹੋਈ ਔਲਾਦ, ਉਹ ਇਹ ਪਿਓ ਦੇ ਨਾਂ ਦਾ ਸੁੱਖ ਨਹੀਂ ਮਾਣ ਸਕਦੀ, ਤੇ ਜਿਹੜਾ ਕੋਹੜੀ ਹੈ ਖਾਲਸਾ ਜੀ, ਉਹ ਸਰੀਰ ਦਾ ਜਿਹੜਾ ਅਰੋਗਪਨ ਹੈ ਜਾਂ ਰੋਗ ਨੂੰ ਪਰੇ ਕਰਨਾ, ਉਹ ਆਨੰਦ ਨਹੀਂ ਮਾਣ ਸਕਦਾ। ਆਂਧਰੋ ਨਾ ਜਾਣੈ ਰੂਪ ਰੰਗ ਨਾ ਦਸਨ ਛਬ, ਜਾਣਤ ਨਾ ਬਹਿਰੋ ਪ੍ਰਸੰਨ ਅਸਪਰਸੇਹ, ਐਵੇਂ ਕਰਕੇ ਬਚਨ ਆਉਂਦਾ, ਅਸਪਰਸੇਹ ਕੋ। ਇਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਮੈਂ ਮਾਫੀ ਚਾਹੁੰਦਾ ਜੇ ਵਿਸਰਦਾ ਹੋਵਾਂ। ਕਹਿੰਦੇ ਜਿਵੇਂ ਅੰਨ੍ਹਾ ਬੰਦਾ, ਆਂਧਰੋ ਨਾ ਜਾਣੈ ਰੂਪ ਰੰਗ ਨਾ ਦਸਨ ਛਬ, ਕਹਿੰਦੇ ਜਿਵੇਂ ਅੰਨ੍ਹਾ ਬੰਦਾ ਨਹੀਂ ਦੱਸ ਸਕਦਾ ਵੀ ਕਿਸੇ ਦੇ ਨੈਣ ਕਿਵੇਂ ਦੇ ਨੇ, ਕਿਸੇ ਦਾ ਰੰਗ ਕਿਵੇਂ ਦਾ ਹੈ, ਕਿਵੇਂ ਦੇ ਨੈਣ ਨਕਸ਼ ਕਿਵੇਂ ਦੇ ਨੇ, ਸ਼ਕਲ ਸੂਰਤ ਕਿਵੇਂ ਦੀ ਹੈ, ਉਹ ਨਹੀਂ ਦੱਸ ਸਕਦਾ। ਤੇ ਕਹਿੰਦੇ ਜਿਵੇਂ ਬਹਿਰਾ ਬੰਦਾ ਜਿਹਨੂੰ ਸੁਣਦਾ ਨਾ ਹੋਵੇ, ਉਹ ਇਹ ਨਹੀਂ ਦੱਸ ਸਕਦਾ ਕਿ ਇਹ ਫਲਾਣੇ ਬੰਦੇ ਦੀ ਮਹਿਮਾ ਹੋ ਰਹੀ ਹੈ ਕਿ ਬੇਇੱਜ਼ਤੀ ਹੋ ਰਹੀ ਹੈ। ਉਹਨਾਂ ਨੂੰ ਇਸ ਚੀਜ਼ ਦਾ ਕੋਈ ਆਨੰਦ ਨਹੀਂ, ਲਾਭ ਨਹੀਂ ਹੈ। ਕਹਿੰਦੇ ਆਨ ਦੇਵ ਸੇਵਕ ਨਾ ਜਾਣੈ ਗੁਰਦੇਵ ਸੇਵ, ਜੈਸੇ ਤੋ ਜਵਾਸੋ ਨਹੀਂ ਚਾਹਤ ਹੈ ਮੇਹ ਕੋ। ਇਵੇਂ ਕਰਕੇ ਬਚਨ ਖਾਲਸਾ ਜੀ ਮਹਾਰਾਜ ਜੀ ਦੀ ਬਾਣੀ। ਕਹਿੰਦੇ ਜਿਵੇਂ ਹੋਰਾਂ ਦੇਵਤਿਆਂ ਦੀ ਕੋਈ ਆਰਾਧਨਾ ਕਰਨ ਵਾਲਾ ਸੇਵਕ ਹੋਵੇ, ਉਹਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸੇਵਾ ਦਾ ਕੀ ਆਨੰਦ ਹੈ। ਉਹ ਖਾਲਸਾ ਜੀ ਗੁਰੂ ਸਾਹਿਬ ਨੂੰ ਵੀ ਉਹਨਾਂ ਦੇ ਮੁਤਾਬਕ ਹੀ ਸਮਝੇਗਾ। ਪਰ ਕਹਿੰਦੇ ਜਿਹੜੇ ਗੁਰੂ ਨਾਨਕ ਸਾਹਿਬ ਜੀਆਂ ਦੇ ਸਿੱਖ ਹਨ, ਉਹ ਗੁਰੂ ਨਾਨਕ ਸਾਹਿਬ ਜੀ ਨੂੰ ਬਰਾਬਰ, ਨਾਨਕ ਸਾਹਿਬ ਜੀ ਦੇ ਬਰਾਬਰ ਤੇ ਹੋਰ ਕਿਸੇ ਨੂੰ ਨਹੀਂ ਜਾਣਦੇ। ਜਿਵੇਂ ਖਾਲਸਾ ਜੀ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਕਿ ਸਾਰਿਆਂ ਤੋਂ ਵੱਡਾ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਪ੍ਰਤਾਪ ਹੈ। ਸਭ ਤੋਂ ਸ਼ਕਤੀਵਾਨ ਸਮਰੱਥ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹਨ। ਸੋ ਜਿਹੜਾ ਹੋਰਾਂ ਦੇਵਾਂ ਦੀ, ਦੇਵਤਿਆਂ ਦੀ ਪੂਜਾ ਕਰਦਾ ਹੈ, ਉਹਨੂੰ ਕੀ ਪਤਾ ਗੁਰੂ ਨਾਨਕ ਸਾਹਿਬ ਦੀ ਸੇਵਾ ਕੀ ਹੈ। ਜਿਵੇਂ ਖਾਲਸਾ ਜੀ ਇੱਕ ਬੂਟੀ ਹੈ ਜਿਹਨੂੰ ਜਵਾਹਾਂ ਬੂਟੀ ਕਿਹਾ ਜਾਂਦਾ ਹੈ, ਬਾਣੀ ਵਿੱਚ ਵੀ ਵਚਨ ਆਉਂਦਾ ਹੈ ਕਿ ਜਿਵੇਂ ਉਹ ਕਹਿੰਦੇ ਨੇ ਸਾਵਣ ਵਣ ਹਰਿਆਵਲੇ ਬੂਟੇ ਸੁੱਕੇ ਅੱਕ ਜਵਾਹਾ।
ਇਹ ਜਵਾਹਾ ਨਾਂ ਦੀ ਇੱਕ ਬੂਟੀ ਹੈ, ਬਾਕੀ ਸਾਰੇ ਰੁੱਖ, ਫਲਵੇਲਾਂ, ਬੂਟੇ, ਬਨਸਪਤੀ ਉਹ ਮੀਂਹ ਦੇ ਪਿਆਂ ਖੁਸ਼ ਹੁੰਦੀ ਹੈ। ਤੇ ਕਹਿੰਦੇ ਪਰ ਇੱਕ ਇਹੋ ਹੀ ਬੂਟੀ ਹੈ ਜਿਹਨੂੰ ਮੀਂਹ ਤੋਂ ਡਰ ਲੱਗਦਾ, ਮੀਂਹ ਨਹੀਂ ਚਾਹੁੰਦੀ ਇਹ। ਇਸੇ ਪ੍ਰਕਾਰ ਜਿਵੇਂ ਉਹ ਮਨੁੱਖ ਹੋਣ ਜਿਹੜੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਹੀਂ ਚਾਹੁੰਦੇ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਦ੍ਰਿਸ਼ਟੀ ਨਹੀਂ ਚਾਹੁੰਦੇ। ਤੇ ਇਹ ਖਾਲਸਾ ਜੀ ਸਤਿਗੁਰੂ ਮਹਾਰਾਜ ਸਾਨੂੰ ਬਾਣੀ ਵਿੱਚ ਸਮਝਾਉਣਾ ਕਰਦੇ ਆ ਕਿ ਉਹਨਾਂ ਨੂੰ ਕੀ ਪਤਾ ਜਿਨ੍ਹਾਂ ਨੇ ਕਦੇ ਗੁਰੂ ਨਾਨਕ ਸਾਹਿਬ ਦੇ ਦਰ ਦੀ ਸੇਵਾ ਨਹੀਂ ਕੀਤੀ। ਸੋ ਸਤਿਗੁਰਾਂ ਨੂੰ ਖਾਲਸਾ ਜੀ ਹਾਜ਼ਰ ਨਾਜ਼ਰ ਮੰਨ ਕੇ ਸੇਵਾ ਸਿਮਰਨ ਕਰਿਆ ਕਰੀਏ, ਕਿਉਂਕਿ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਦਾ ਹੀ ਅੰਗ ਸੰਗ, ਦੁਕਾਲੰਗ ਪਰਨਾਸੀ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸੋ ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ ਜਿਹੜੇ ਖਾਲਸਾ ਜੀ ਹਰ ਥਾਂ ਮੌਜੂਦ ਹਨ, ਹਰ ਥਾਂ ਖਾਲਸਾ ਜੀ ਹਾਜ਼ਰ ਨਾਜ਼ਰ ਹਨ। ਜਿਹੜਾ ਮਨੁੱਖ ਮਹਾਰਾਜ ਜੀਆਂ ਨੂੰ ਯਾਦ ਕਰਕੇ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ ਤਤਛਣ ਖਾਲਸਾ ਜੀ ਉਹਦੀ ਅਰਦਾਸ ਬੇਨਤੀ ਸੁਣਦੇ। ਸੋ ਜੇ ਸਾਨੂੰ ਪ੍ਰਾਪਤ ਨਹੀਂ ਹੋ ਰਿਹਾ, ਸਾਡੀ ਬੰਦਗੀ ਫਲ ਨਹੀਂ ਰਹੀ, ਇਹਦਾ ਮਤਲਬ ਸਾਡੇ ਜਪ ਤਪ ਵਿੱਚ ਘਾਟ ਹੋਵੇਗੀ, ਅਸੀਂ ਗਲਤ ਪੜ੍ਹਦੇ ਹੋਵਾਂਗੇ। ਖਾਲਸਾ ਜੀ ਇੱਕ ਵਾਰ ਦਾਸ ਨੂੰ ਕਿਸੇ ਨੇ ਦੱਸਣਾ ਵੀ ਕੀਤਾ ਸੀ ਕਿ ਜਦੋਂ ਆਪਾਂ ਬਾਣੀ ਪੜ੍ਹਦੇ ਹੋਈਏ ਤੇ ਸਾਨੂੰ ਉਹਦਾ ਪੂਰਾ ਫਲ ਪ੍ਰਾਪਤ ਨਾ ਹੋਵੇ, ਇਹਦਾ ਮਤਲਬ ਹੈ ਜਾਂ ਤਾਂ ਤੁਸੀਂ ਬਾਣੀ ਗਲਤ ਪੜ੍ਹ ਰਹੇ ਹੋ ਜਾਂ ਕੋਈ ਬਾਣੀ ਪੜ੍ਹਦਿਆਂ ਕੋਈ ਇਹੋ ਜਿਹੀਆਂ ਗਲਤੀਆਂ ਕਰ ਰਹੇ ਹੋ, ਕਿਉਂਕਿ ਸਤਿਗੁਰੂ ਦੀ ਬਾਣੀ ਤੇ ਪ੍ਰਤੱਖ ਅਕਾਲ ਪੁਰਖ ਦਾ ਰੂਪ ਹੈ। ਤੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੂਪ ਨੂੰ ਤੁਸੀਂ ਵੇਖਣਾ ਹੈ ਤੇ ਖਾਲਸਾ ਜੀ ਉਹ ਵੇਖਦਿਆਂ ਵੇਖਦਿਆਂ ਜਿਹੜੇ ਮੰਤਰਾਂ ਨੂੰ ਫੁਰਨਾ ਹੈ, ਫਿਰ ਕਾਰਜ ਕਿਉਂ ਨਾ ਹੋਵੇ, ਕਿਉਂਕਿ ਇਹ ਕਾਰਜ ਖਾਲਸਾ ਜੀ ਇਹ ਮੰਤਰ ਜਿਹੜੇ ਕਿਸੇ ਦੇ ਲਿਖੇ ਹੋਏ ਨਹੀਂ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਆਪਣੇ ਲਿਖੇ ਹੋਏ ਨੇ। ਸੋ ਇਸ ਕਰਕੇ ਆਪਣੀਆਂ ਗਲਤੀਆਂ ਕਰਕੇ ਸਾਡੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ ਹਿਰਦੇ ਵਿੱਚ ਪ੍ਰੇਮ ਪੈਦਾ ਨਹੀਂ ਹੁੰਦਾ। ਬਾਕੀ ਸਤਿਗੁਰੂ ਮਹਾਰਾਜ ਜਾਣੀ ਜਾਣ ਨੇ, ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ, ਅਸੀਂ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਸਾਨੂੰ ਰੱਖਣ ਵਾਲੇ ਹਨ, ਉਹਨਾਂ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਉਹ ਇਹ ਦੱਸਦੇ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੀ ਧੀ ਨੂੰ ਬੜਾ ਮਹਾਰਾਜ ਨੇ ਸੁੱਖ ਬਖਸ਼ਿਆ। ਉਹ ਕਹਿੰਦੇ ਕਿ ਮੇਰੀ ਬੱਚੀ 11ਵੀਂ ਵਿੱਚ ਪੜ੍ਹਦੀ ਸੀ ਤੇ ਕੋਈ ਇਹੋ ਜਿਹਾ ਜਦੋਂ ਉਹਨੇ ਸਕੂਲ ਜਾਣਾ ਤੇ ਕੋਈ ਬੰਦਾ ਸੀ, ਕੋਈ ਇਹੋ ਜਿਹਾ ਮੁੰਡਾ ਉਹਨੂੰ ਤੰਗ ਕਰਦਾ ਸੀ ਰਸਤੇ ਵਿੱਚ। ਤੇ ਉਹ ਦੱਸਦੇ ਕਿ ਕਹਿੰਦੇ ਵੀ ਪਹਿਲਾਂ ਪਹਿਲਾਂ ਤੇ ਮੇਰੀ ਧੀ ਨੇ ਘਰ ਦੱਸਿਆ ਨਾ, ਜਦੋਂ ਗੱਲ ਜ਼ਿਆਦਾ ਵੱਧ ਗਈ, ਉਹ ਤੰਗ ਪਰੇਸ਼ਾਨ ਜ਼ਿਆਦਾ ਕਰਨ ਲੱਗ ਪਿਆ, ਫਿਰ ਇਹਨੇ ਘਰ ਦੱਸਣਾ ਕੀਤਾ। ਤੇ ਅਸੀਂ ਵੀ ਨਾ ਜਦੋਂ ਉਹਨੂੰ ਮਿਲੇ ਆ, ਮੁੰਡੇ ਨੂੰ ਵੇਖਿਆ ਤੇ ਮੇਰੇ ਘਰ ਵਾਲੇ ਨੇ ਇਹਨੇ ਕੁੱਟਿਆ ਵੀ ਆ ਉਹਨਾਂ ਨੂੰ, ਕੁੱਟਮਾਰ ਵੀ ਸਾਡੇ ਵਿੱਚ ਉੱਦਾਂ ਚੱਲਿਆ। ਉਹ ਤੋਂ ਬਾਅਦ ਉਹਦੇ ਘਰ ਜਾ ਕੇ ਵੀ ਅਸੀਂ ਉਲਾਂਭਾ ਦਿੱਤਾ, ਉਹਦੇ ਪਰਿਵਾਰ ਨੇ ਵੀ ਉਹਨੂੰ ਕੁੱਟਿਆ।
ਤੇ ਉਸ ਤੋਂ ਬਾਅਦ ਕੀ ਹੁੰਦਾ ਵੀ ਬੱਚੀ ਮੇਰੀ ਪਲੱਸ 2 ਕਹਿੰਦੀ, ਭੈਣ ਕਹਿੰਦੀ ਕਰਨ ਲੱਗ ਪੈਂਦੀ ਹੈ, ਫਿਰ ਉਹ ਕਦੇ ਨਹੀਂ, ਮਤਲਬ ਕਦੇ ਟੱਕਰਿਆ ਨਹੀਂ। ਪਲੱਸ 2 ਦੇ ਪੇਪਰ ਦੇਣ ਵਾਸਤੇ ਖਾਲਸਾ ਜੀ ਉਹ ਕਹਿੰਦੇ ਸਾਡੀ ਧੀ ਜਦੋਂ ਜਾਂਦੀ ਹੈ, ਹੋਰ ਸਕੂਲੇ ਪੇਪਰ ਹੁੰਦੇ ਆ ਤੇ ਉੱਥੇ ਉਹ ਫਿਰ ਇਹਨੂੰ ਨਜ਼ਰ ਆਉਂਦਾ। ਤੇ ਇੱਕ ਖੂਬੀ ਉਹ ਭੈਣ ਕਹਿੰਦੀ ਵੀ ਮੇਰੀ ਧੀ ਦੇ ਵਿੱਚ ਇਹ ਸੀ ਵੀ ਉਹ ਕੋਈ ਵੀ ਗੱਲ ਸੀ ਘਰ ਆ ਕੇ ਜ਼ਰੂਰ ਦੱਸਦੀ ਸੀ, ਵੀ ਬੜਾ ਬੜਾ ਉਹਦਾ ਭੋਲਾਪਨ ਜਿਹਾ ਸੁਭਾਅ ਸੀ, ਹਰ ਗੱਲ ਮੇਰੇ ਨਾਲ ਕਰਦੀ ਸੀ। ਕਦੇ ਉਹਨੇ ਨਿੱਕੀ ਤੋਂ ਨਿੱਕੀ ਗੱਲ ਵੀ ਜਿਹੜੀ ਆ ਕੇ ਦੱਸਣੀ, ਕਹਿੰਦੀ ਮੈਂ ਇਹ ਆਪਣੇ ਬੱਚੇ ਦੀ ਸਿਫਤ ਨਹੀਂ ਕਰ ਰਹੀ। ਵੈਸੇ ਵੀ ਖਾਲਸਾ ਜੀ ਇੱਕ ਵੱਡੀ ਗੱਲ ਹੈ, ਕਦੇ ਵੀ ਆਪਣੇ ਬੱਚੇ ਦੀ ਆਪਣੇ ਉਹਦੇ ਮੁੱਖ ਦੇ ਉੱਤੇ ਕਦੇ ਸਿਫਤ ਨਾ ਕਰੋ, ਸਲਾਹਨਾ ਨਾ ਕਰੋ। ਜਿਹੜੀ ਸਿਫਤ ਸਲਾਹਨਾ ਹੈ ਖਾਲਸਾ ਜੀ, ਉਹ ਬੱਚੇ ਨੂੰ ਔਗਣਾਂ ਵੱਲ ਲੈ ਕੇ ਹੀ ਜਾਂਦੀ ਹੈ। ਇਹ ਸੱਚਾਈ ਹੈ, ਸੱਚ ਹੈ। ਸੋ ਕਦੇ ਵੀ ਆਪਣੇ ਬੱਚਿਆਂ ਦੀ ਸਿਫਤ ਸਲਾਹ ਉਹਦੇ ਮੁੱਖ ਤੇ ਨਾ ਕਰੋ। ਪਿੱਠ ਪਿੱਛੇ ਭਾਵੇਂ 100 ਵਾਰੀ ਕੀਤੀ ਜਾਵੇ, ਮੁੱਖ ਤੇ ਨਹੀਂ ਕਰਨੀ ਚਾਹੀਦੀ ਕਿਸੇ ਦੀ ਵੀ। ਹਾਂ, ਜੇ ਕਰਨੀ ਹੈ ਤੇ ਖਾਲਸਾ ਜੀ ਇਸ ਹਿਸਾਬ ਨਾਲ ਕਰੋ ਕਿ ਦੂਜੇ ਨੂੰ ਨੀਵਾਂ ਨਾ ਦਿਖਾਓ। ਕਈ ਵਾਰੀ ਅਸੀਂ ਆਪਣੇ ਬੱਚੇ ਨੂੰ ਉੱਚਿਆਂ ਕਰਨ ਵਾਸਤੇ ਦੂਜੇ ਨੂੰ ਨੀਵਾਂ ਦਿਖਾ ਦਿੰਦੇ ਹਾਂ, ਉਹ ਵਾਲਾ ਔਗਣ ਫਿਰ ਸਾਡੇ ਬੱਚਿਆਂ ਵਿੱਚ ਆ ਜਾਂਦਾ। ਇਸੇ ਪ੍ਰਕਾਰ ਇਹ ਸ੍ਰਿਸ਼ਟੀ ਚੱਲਦੀ ਹੈ, ਇਹ ਖਾਲਸਾ ਜੀ ਕਾਰਜ ਹੈ ਸ੍ਰਿਸ਼ਟੀ ਦਾ। ਸੋ ਉਹ ਭੈਣ ਕਹਿੰਦੀ ਵੀ ਐਵੇਂ ਉੱਥੇ ਟੱਕਰਿਆ ਤੇ ਉਹ ਮੇਰੀ ਬੱਚੀ ਨੇ ਮੈਨੂੰ ਦੱਸਣਾ ਕੀਤਾ ਕਿ ਮੈਨੂੰ ਉਹਨੇ ਇਹ ਗੱਲ ਕਹੀ ਹੈ ਵੀ ਤੂੰ ਮੈਨੂੰ ਬਦਨਾਮ ਕਰਾਇਆ, ਆਪਣੇ ਪਿਓ ਕੋਲੋਂ ਕਟਾਇਆ, ਮੇਰੇ ਟੱਬਰ ਕੋਲੋਂ ਕਟਾਇਆ, ਤੇ ਮੈਂ ਵੀ ਤੈਨੂੰ ਇਹੋ ਜਿਹਾ ਕਰਕੇ ਵਿਖਾਊਂਗਾ ਵੀ ਤੈਨੂੰ ਵੀ ਪਤਾ ਲੱਗੂਗਾ, ਤੂੰ ਸਾਰੀ ਉਮਰ ਨਹੀਂ ਭੁੱਲਦੀ। ਇਵੇਂ ਦੀ ਖਾਲਸਾ ਜੀ ਇਹ ਵੇਖੋ ਕੀ ਹਾਲ ਹੈ ਅੱਜ ਕੱਲ੍ਹ ਸਾਡੇ ਬੱਚਿਆਂ ਦਾ, ਆਹ ਵਾਲਾ ਸਾਡਾ ਹਾਲ ਹੋਇਆ ਹੋਇਆ। ਆਹ ਸਾਡੀਆਂ ਖਾਲਸਾ ਜੀ ਸਿੱਖਿਆਵਾਂ ਨੇ। ਆਪਣੇ ਬੱਚਿਆਂ ਨੂੰ ਕਦੇ ਅਸੀਂ ਆਪਣੇ ਮੁੰਡਿਆਂ ਨੂੰ ਕਦੇ ਸਮਝਾਇਆ ਨਹੀਂ, ਸਮਝਾਉਣਾ ਨਹੀਂ ਕੀਤਾ। ਆਪਣੀਆਂ ਧੀਆਂ ਨੂੰ ਵੀ ਖਾਲਸਾ ਜੀ ਕਦੇ ਵੇਖਿਆ ਨਹੀਂ। ਸਾਨੂੰ ਆਪਣੇ ਬੱਚਿਆਂ ਵੱਲ ਨਜ਼ਰ ਰੱਖਣੀ ਚਾਹੀਦੀ ਹੈ, ਬਹੁਤੀ ਨਹੀਂ ਰੱਖ ਸਕਦੇ, ਥੋੜ੍ਹੀ ਬਹੁਤੀ ਖਾਲਸਾ ਜੀ ਜ਼ਰੂਰ ਨਜ਼ਰ ਰੱਖਣੀ ਚਾਹੀਦੀ ਹੈ ਵੀ ਬੱਚੇ ਜਿਹੜੇ ਆ ਉਹ ਗੁਣ ਗ੍ਰਹਿਣ ਕਰ ਰਹੇ ਆ ਕਿ ਔਗਣ ਗ੍ਰਹਿਣ ਕਰ ਰਹੇ ਆ, ਕਿਉਂਕਿ ਭਾਂਤ ਭਾਂਤ ਦੀ ਸ੍ਰਿਸ਼ਟੀ ਹੈ ਤੇ ਭਾਂਤ ਭਾਂਤ ਦੇ ਖਾਲਸਾ ਜੀ ਲੋਕ ਹਨ। ਸੰਗਤ ਬੱਚੇ ਨੂੰ ਵਿਗਾੜਦੀ ਆ, ਸੰਗਤ ਹੀ ਬੱਚੇ ਨੂੰ ਖਾਲਸਾ ਜੀ ਸਵਾਰਦੀ ਹੈ। ਸੋ ਵੇਖੋ ਹਮੇਸ਼ਾ ਆਪਣੇ ਬੱਚੇ ਦੀ ਸੰਗਤ ਕਿਵੇਂ ਦੀ ਹੈ। ਜੇ ਚੰਗਿਆਂ ਮਨੁੱਖਾਂ ਦੀ ਸੰਗਤ ਹੈ ਤੇ ਤੁਹਾਡਾ ਬੱਚਾ ਖਾਲਸਾ ਜੀ ਚੰਗਾ ਹੀ ਬਣੇਗਾ। ਜੇ ਮੰਦੇ ਬੰਦਿਆਂ ਦੀ ਸੰਗਤ ਹੈ, ਉਹਦੇ ਅੰਦਰ ਵਿਕਾਰ ਫੁਰਨਗੇ ਖਾਲਸਾ ਜੀ, ਮਾੜੀ ਬਿਰਤੀ ਫੁਰੇਗੀ। ਸੋ ਇਵੇਂ ਦਾ ਜਦੋਂ ਉਹਨੇ ਕੁੜੀ ਨੇ ਆ ਕੇ ਘਰ ਦੱਸਿਆ, ਅਸੀਂ ਘਰ ਗੱਲ ਕੀਤੀ, ਅਸੀਂ ਫੇਰ ਜਾਣਾ ਕੀਤਾ ਉਹਨਾਂ ਦੇ ਘਰ ਵੀ ਇੱਦਾਂ ਇੱਦਾਂ ਵੀ ਤੁਹਾਡਾ ਬੱਚਾ ਜਾਣ ਕੇ ਪਰੇਸ਼ਾਨ ਕਰਦਾ ਤੇ ਕੱਲ੍ਹ ਨੂੰ ਕੋਈ 19 21 ਹੋਵੇਗੀ ਤੇ ਫਿਰ ਔਖਾ ਹੋ ਜਾਣਾ ਸਾਰਾ। ਜਦੋਂ ਹੋਇਆ ਤੇ ਉਹਦੇ ਪਰਿਵਾਰ ਨੇ ਕਿਹਾ ਵੀ ਨਹੀਂ, ਅਸੀਂ ਗਰੰਟੀ ਲੈਂਦੇ ਹਾਂ ਵੀ ਕੁਛ ਨਹੀਂ ਹੁੰਦਾ। ਉਹ ਤੋਂ ਬਾਅਦ ਕੀ ਕਹਿੰਦੇ ਆ ਕਿ ਪਲੱਸ 2 ਦੇ ਪੇਪਰ ਮੁੱਕਣ ਵਾਲੇ ਆ ਤੇ ਉਹ ਮੁੰਡਾ ਫੇਰ ਇੱਕ ਵਾਰ ਟੱਕਰਦਾ ਤੇ ਇਹਨੂੰ ਇਹ ਕਹਿੰਦਾ ਕਿ ਮੈਨੂੰ ਤੂੰ ਮਾਫ ਕਰ ਦੇ ਵੀ ਮੇਰੇ ਕੋਲ ਗਲਤੀ ਹੋਈ ਆ, ਵੀ ਮੈਂ ਨਹੀਂ ਚਾਹੁੰਦਾ ਸੀ ਤੈਨੂੰ ਤੰਗ ਪਰੇਸ਼ਾਨ ਕਰਨਾ। ਤੇ ਮੈਨੂੰ ਉਹਨੂੰ ਇਹ ਕੁੜੀ ਨੂੰ ਲੱਗਾ ਸਾਡੀ ਨੂੰ ਵੀ ਚਲੋ ਵੀ ਠੀਕ ਆ, ਵੀ ਅਗਲੇ ਨੇ ਮਾਫੀ ਮੰਗ ਲਈ, ਗਲਤ ਕਰਦਾ ਸੀ, ਮਾਫੀ ਮੰਗ ਲਈ। ਤੇ ਕੀ ਕਹਿੰਦਾ ਕਿ ਵੀ ਤੂੰ ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਦੇ ਤੇ ਆਪਾਂ ਨਾ ਇੱਕ ਚੰਗੇ ਫਰੈਂਡ ਬਣ ਜਾਂਦੇ ਹਾਂ। ਇੱਦਾਂ ਦੀਆਂ ਇਹਨੇ ਗੱਲਾਂ ਖਾਲਸਾ ਜੀ, ਜਿੱਦਾਂ ਬੇਅਕਲੀਆਂ ਗੱਲਾਂ ਨੇ ਇਹ ਜਿਹੜੀਆਂ ਉਹ ਖਾਲਸਾ ਜੀ ਉਹਨਾਂ ਨੇ ਦੱਸਣਾ ਕੀਤੀਆਂ। ਤੇ ਸਾਡੀ ਧੀ ਨੇ ਘਰ ਆ ਕੇ ਫੇਰ ਦੱਸਿਆ ਵੀ ਇੱਦਾਂ ਇੱਦਾਂ ਮੈਨੂੰ ਟੱਕਰਿਆ, ਉਹਨੇ ਫਿਰ ਇੱਦਾਂ ਕੀਤਾ। ਉਸ ਤੋਂ ਬਾਅਦ ਜਿਹੜਾ ਵੀ ਸਾਡਾ ਪਰਿਵਾਰ ਸੀ, ਜਿਹੜਾ ਭੈਣ ਦੱਸਦੀ ਵੀ ਮੇਰਾ ਜਿਹੜਾ ਦਿਓਰ ਸੀ ਉਹ ਬਹੁਤ ਗੁੱਸੇ ਵਾਲਾ ਸੀਗਾ ਤੇ ਉਹਨੇ ਜਾ ਕੇ ਉਹਨਾਂ ਦੇ ਘਰ ਇੱਕ ਵਾਰ ਮੁੰਡੇ ਨੂੰ ਫੇਰ ਕੁੱਟਿਆ ਵੀ ਤੂੰ ਯਾਰ ਟਲਦਾ ਕਿਉਂ ਨਹੀਂ, ਵੀ ਅਸੀਂ ਤੇਰੇ ਘਰ ਆ ਕੇ ਕਹਿੰਦੇ ਹਾਂ। ਫਿਰ ਇੱਥੋਂ ਗੱਲ ਜਦੋਂ ਵਧੀ ਹੈ ਤੇ ਉਹਨਾਂ ਦੇ ਪਰਿਵਾਰ ਨਾਲ ਵੀ ਸਾਡਾ ਝਗੜਾ ਹੋਇਆ ਤੇ ਉਹਦੇ ਪਰਿਵਾਰ ਵਾਲੇ ਵੀ ਕਹਿੰਦੇ ਵੀ ਤੁਸੀਂ ਸਾਡੇ ਮੁੰਡੇ ਦੇ ਪਿੱਛੇ ਪੈ ਜਾਂਦੇ ਹੋ, ਕੀ ਪਤਾ ਤੁਹਾਡੀ ਕੁੜੀ ਨਾ ਸਹੀ ਹੋਵੇ। ਇਵੇਂ ਦੀਆਂ ਗਲਤੀਆਂ ਹੋਈਆਂ। ਸੋ ਉਸ ਤੋਂ ਬਾਅਦ ਵਾਹਿਗੁਰੂ ਜਾਣੇ ਕੀ ਹੁੰਦਾ ਹੈ ਖਾਲਸਾ ਜੀ, ਉਹ ਜਿਹੜਾ ਮੁੰਡਾ ਸੀ ਉਹਦੀ ਜਿਹੜੀ ਯਾਰੀ ਸੀ ਖਾਲਸਾ ਜੀ, ਉਹ ਗੁੱਜਰ ਸਨ ਮੁੰਡੇ ਜਿਨ੍ਹਾਂ ਨਾਲ ਉਹ ਰਹਿੰਦਾ ਹੁੰਦਾ ਸੀ। ਤੇ ਉਹ ਭੈਣ ਦੱਸਦੀ ਹੈ ਵੀ ਅਸੀਂ ਇੱਥੋਂ ਤੱਕ ਪਤਾ ਕਰ ਲਿਆ ਸੀ ਵੀ ਉਹ ਬੰਦੇ ਜਿਹੜੇ ਸਹੀ ਨਹੀਂ। ਤੇ ਜਿੱਦਾਂ ਪਲੱਸ 2 ਤੋਂ ਪੇਪਰਾਂ ਦੇਣ ਤੋਂ ਬਾਅਦ ਕੁਝ ਮਹੀਨੇ ਕੁ ਬਾਅਦ ਸਾਡੀ ਬੱਚੀ ਜਿਹੜੀ ਸੀ ਉਹ ਰਾਤ ਨੂੰ ਡਰਨ ਲੱਗ ਪਈ। ਰਾਤ ਨੂੰ ਉੱਠ ਕੇ ਉਹਨੇ ਨੁੱਕਰ ਦੇ ਨਾਲ ਲੱਗ ਜਾਣਾ, ਡਰੀ ਜਾਣਾ ਕਿ ਮੰਮੀ ਮੈਨੂੰ ਕੋਈ ਡਰਾਉਂਦਾ, ਮੈਨੂੰ ਕੋਈ ਮਾਰਦਾ, ਮੈਨੂੰ ਕਿਸੇ ਨੇ ਇੱਥੋਂ ਲੈ ਜਾਣਾ, ਧੂਹ ਕੇ ਲੈ ਜਾਣਾ, ਖਿੱਚ ਕੇ ਲੈ ਜਾਣਾ, ਇੱਦਾਂ ਡਰਨ ਲੱਗ ਪਈ। ਖਾਲਸਾ ਜੀ ਇੱਦਾਂ ਦੀ ਹਾਲਤ ਉਹਦੀ ਵਿਗੜਨ ਲੱਗ ਪਈ। ਉਹ ਭੈਣ ਦੱਸਦੀ ਆ ਵੀ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਹੀ ਉਹ ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਪਈ ਸਾਰੀਆਂ। ਤੇ ਉਹ ਇਹ ਕਵੇ ਸਾਨੂੰ ਬਾਅਦ ਵਿੱਚ ਵੀ ਮੈਂ ਉਸੇ ਮੁੰਡੇ ਨਾਲ ਵਿਆਹ ਕਰਾਉਣਾ, ਜੇ ਤੁਸੀਂ ਮੇਰਾ ਉੱਥੇ ਵਿਆਹ ਨਾ ਕਰੋਗੇ ਮੈਂ ਮਰ ਜਾਣਾ, ਵੀ ਮੈਂ ਕੁਝ ਖਾ ਕੇ ਮਰ ਜਾਣਾ। ਅਸੀਂ ਹੈਰਾਨ ਸਾਂ, ਉਹ ਭੈਣ ਕਹਿੰਦੀ ਮੈਂ ਖੁਦ ਹੈਰਾਨ ਸਾਂ ਵੀ ਜਿਹੜੀ ਧੀ ਸਾਨੂੰ ਘਰ ਆ ਕੇ ਦੱਸਦੀ ਰਹੀ ਹੈ ਕਿ ਉਹ ਬੰਦਾ ਗਲਤ ਹੈ, ਮੈਨੂੰ ਧੱਕੇ ਨਾਲ ਛੇੜਦਾ ਹੈ, ਮੇਰੇ ਨਾਲ ਗਲਤ ਹਰਕਤਾਂ ਕਰਦਾ ਹੈ, ਉਹ ਧੀ ਹੁਣ ਆਪਣੇ ਮੁਖੋਂ ਬੋਲ ਰਹੀ ਹੈ ਵੀ ਮੇਰਾ ਉੱਥੇ ਵਿਆਹ ਕਰੋ, ਵੀ ਇਹ ਕੀ ਕਾਰਨ ਹੋ ਸਕਦਾ। ਕਹਿੰਦੇ ਮੇਰੇ ਘਰ ਵਾਲੇ ਨੇ ਮੇਰੀ ਧੀ ਨੂੰ ਕੁੱਟਣਾ ਵੀ ਕੀਤਾ, ਮਾਰਨਾ ਵੀ ਕੀਤਾ, ਪਰ ਨਹੀਂ, ਉਹ ਹੌਲੀ ਹੌਲੀ ਹਾਲਤ ਉਹਦੀ ਇੱਦਾਂ ਦੀ ਹੁੰਦੀ ਗਈ ਵੀ ਉਹ ਬਹੁਤ ਜ਼ਿਆਦਾ ਉਹਨੇ ਲਿਟਣਾ ਘਰ ਦੇ ਵਿੱਚ, ਕਲਾ ਕਲੇਸ਼ ਪਾ ਛੱਡਣੀ ਤੇ ਰਾਤ ਨੂੰ ਡਰਨਾ ਤੇ ਸੁੱਤੀ ਪਈ ਨੇ ਵੀ ਕਹੀ ਜਾਣਾ ਵੀ ਮੇਰਾ ਉੱਥੇ ਵਿਆਹ ਕਰ ਦਿਓ ਨਹੀਂ ਤੇ ਮੈਂ ਮਰ ਜਾਣਾ, ਮੇਰਾ ਉੱਥੇ ਵਿਆਹ ਕਰ ਦਿਓ ਨਹੀਂ ਤੇ ਮੈਂ ਮਰ ਜਾਣਾ। ਇੱਦਾਂ ਦਾ ਖਾਲਸਾ ਜੀ ਉਹਨਾਂ ਦੇ ਘਰ ਚੱਕਰ ਚੱਲਿਆ। ਫਿਰ ਉਹਨਾਂ ਨੇ ਨਾ ਕਿਸੇ ਨੂੰ ਪੁੱਛਣਾ ਕੀਤਾ ਕਿਸੇ ਬੰਦੇ ਨੂੰ ਤੇ ਉਹਨਾਂ ਨੇ ਦੱਸਿਆ ਵੀ ਇਹ ਤੁਹਾਡੀ ਧੀ ਦੇ ਨਾ ਕਿਸੇ ਨੇ ਵਾਲ ਲੈ ਕੇ ਤੇ ਕੁਛ ਕੀਤਾ ਤੇ ਉਹ ਇਸੇ ਕਰਕੇ ਕਰਾਇਆ ਗਿਆ, ਇਹਨੂੰ ਵਸੀਕਰਨ ਕਹਿੰਦੇ ਖਾਲਸਾ ਜੀ। ਆਮ ਕਰਕੇ ਤੁਸੀਂ ਅਖਬਾਰਾਂ 'ਤੇ ਪੜ੍ਹਿਆ ਸੁਣਿਆ ਹੋਣਾ ਆ ਕਿੱਦਾਂ ਕਿੱਦਾਂ ਦੇ ਬਾਬੇ, ਉਹਨਾਂ ਦਾ ਖਾਲਸਾ ਜੀ ਕਿੱਥੇ ਜਾ ਯੁੱਗ ਵਿੱਚ ਭਲਾ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਦੀ ਦਰਬਾਰ ਦੀ ਕਚਹਿਰੀ ਵਿੱਚ ਤੇ ਖੜ੍ਹਨਾ ਪਵੇਗਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਅਖਬਾਰਾਂ 'ਤੇ ਲਿਖਦੇ ਆ। ਤੇ ਜੇ ਸੱਸ ਨੂੰਹ ਦੀ ਨਹੀਂ ਬਣਦੀ, ਸੱਸ ਨੂੰ ਵੱਸ ਕਰਨ ਵਾਸਤੇ ਮੰਤਰ ਲੈ ਲਓ, ਪਤੀ ਵੱਸ ਕਰਨ ਵਾਸਤੇ ਮੰਤਰ ਲੈ ਲਓ, ਜਾਂ ਖਾਲਸਾ ਜੀ ਪ੍ਰੇਮਿਕਾ ਵੱਸ ਕਰਨ ਵਾਸਤੇ ਮੰਤਰ ਲੈ ਲਓ। ਇਹ ਆਮ ਕਰਕੇ ਅਖਬਾਰਾਂ ਦੇ ਵਿੱਚ ਆਉਂਦਾ ਹੈ। ਤੇ ਉਹਨਾਂ ਦਾ ਕਿਹੜੇ ਯੁੱਗ ਭਲਾ ਹੋਊਗਾ। ਦਰਾਣੀ ਜਠਾਣੀ ਵਿੱਚ ਜੇ ਬਣਦੀ ਨਹੀਂ ਤਾਂ ਸਾਡੇ ਕੋਲ ਮੰਤਰ ਲੈ ਲਓ। ਉਹ ਕਹਿੰਦੇ ਦਰਾਣੀ, ਇੱਕ ਤਰ੍ਹਾਂ ਦੇ ਦਾਸ ਨੇ ਵੀ ਕਿਸੇ ਨੇ ਪੜ੍ਹਾਉਣਾ ਕੀਤਾ ਸੀ ਮੈਨੂੰ, ਕਹਿੰਦੇ ਜੇ ਦਰਾਣੀ ਤੰਗ ਕਰਦੀ ਹੈ ਤੇ ਉਹਨੂੰ ਸੰਸਾਰ ਤੋਂ ਪਰਲੇ ਬੰਨੇ ਘੱਲਣ ਵਾਸਤੇ ਵੀ ਮੰਤਰ ਮਿਲ ਜੂ। ਜੇ ਤੁਹਾਡੀ ਨਨਾਣ ਨਾਲ ਨਹੀਂ ਬਣਦੀ ਤੇ ਨਨਾਣ ਨੂੰ ਪਰਲੇ ਪਾਰ ਭੇਜਣ ਦਾ ਮੰਤਰ ਮਿਲ। ਏਡੀ ਮਾੜੀ ਖਾਲਸਾ ਜੀ ਲੋਕਾਂ ਦੀ ਸੋਚ ਹੈ। ਤੇ ਉਹ ਜਦੋਂ ਇੱਦਾਂ ਦਾ ਖਾਲਸਾ ਜੀ ਉਹ ਧੀ ਦੇ ਉੱਤੇ ਕੁਛ ਕਿਸੇ ਨੇ ਕਰਾਇਆ ਸੀ ਤੇ ਬਹੁਤ ਉਹਦੇ ਬੁਰਾ ਹਾਲ ਉਹਦਾ ਘਰ ਦਾ ਹੋ ਗਿਆ। ਉਹ ਬੱਚੀ ਦੇ ਕਰਕੇ ਪਰਿਵਾਰ ਵੀ ਸਾਰਾ ਦੁਖੀ ਹੋ ਗਿਆ। ਫਿਰ ਹੁਣ ਮਹਾਰਾਜ ਦੀ ਕਿਰਪਾ ਕਿਵੇਂ ਵਰਤਦੀ ਹੈ, ਉਹ ਨਾ ਆਪਣੇ ਪਿੰਡ ਵਾਲੇ ਗ੍ਰੰਥੀ ਸਿੰਘ ਨੂੰ ਕਹਿੰਦੇ ਆ ਵੀ ਸਾਡੀ ਧੀ ਤੇ ਇੱਦਾਂ ਕਿਸੇ ਨੇ ਕੁਝ ਕੀਤਾ, ਕੀ ਕਰੀਏ? ਤੇ ਉਹ ਗ੍ਰੰਥੀ ਸਿੰਘ ਸੀ ਖਾਲਸਾ ਜਿਹੜੇ, ਉਹਨਾਂ ਦਾ ਸਕਾ ਭਰਾ ਜਿਹੜਾ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਜਾਂਦਾ ਹੁੰਦਾ ਸੀ, ਬਹੁਤ ਸੇਵਾ ਕੀਤੀ ਉਹਨਾਂ ਨੇ। ਤੇ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਬੰਦਾ ਸੀ ਜਿਹਨੂੰ ਖੇਡ ਆਉਂਦੀ ਸੀ ਬਹੁਤ ਜ਼ਿਆਦਾ ਖਾਲਸਾ ਜੀ, ਕਿਸੇ ਪੀਰ ਪੈਗੰਬਰ ਉਹਦੇ ਸਿਰ ਕੋਈ ਆਉਂਦਾ ਸੀ ਤੇ ਬਹੁਤ ਉਹਨੇ ਤੰਗ ਕੀਤਾ ਸੀ ਕਿਸੇ ਮਾੜੀ ਰੂਹ ਨੇ। ਤੇ ਉਹ ਫਿਰ ਉਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਰਹੇ ਤੇ ਠੀਕ ਹੋਏ। ਉਹਨਾਂ ਨੇ ਕਿਹਾ ਵੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੌਂਕੀਆਂ ਭਰੋ, ਜਾਓ ਉੱਥੇ ਪਹੁੰਚੋ। ਕਹਿੰਦੇ ਵੀ ਭੈਣ ਕਹਿੰਦੀ ਵੀ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਭੈਣ ਆਪਣੀ ਕੁੜੀ ਨੂੰ ਲੈ ਕੇ ਗਏ। ਕਹਿੰਦੇ ਇੰਨੀ ਉਹਨੇ ਜਿੱਦ ਕੀਤੀ ਉੱਥੇ ਜਾਣ ਤੋਂ, ਜਾਵੇ ਨਾ ਸਾਡੇ ਨਾਲ। ਕਹਿੰਦੀ ਵੀ ਮੈਂ ਨਹੀਂ ਜਾਣੀ, ਮੈਂ ਛਾਲ ਮਾਰ ਦੇਣੀ ਗੱਡੀ 'ਚੋਂ, ਮੈਂ ਮਰ ਜਾਣਾ, ਇੱਦਾਂ ਦੀਆਂ ਗੱਲਾਂ ਕਰੇ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹੁੰਚੇ, ਠੀਕ ਹੋ ਗਈ, ਚੰਗੀ ਭਲੀ ਅੰਦਰ ਜਾ ਕੇ ਚੰਗੀ ਭਲੀ ਹੋ ਗਈ। ਦਰਸ਼ਨ ਮੇਲੇ ਕੀਤੇ, ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ, ਪ੍ਰਸ਼ਾਦਾ ਛਕਿਆ। ਜਦੋਂ ਦਰਬਾਰ 'ਚੋਂ ਅਸੀਂ ਘਰ ਨੂੰ ਬਾਹਰ ਪਰਤੇ, ਗੱਡੀ ਕੱਢੀ, ਉਸ ਤੋਂ ਬਾਅਦ ਉਹਦਾ ਫਿਰ ਉਹੀ ਹਾਲ ਹੋ ਗਿਆ। ਤੇ ਇੱਦਾਂ ਕਰਕੇ ਅਸੀਂ 5-7 ਦਿਨਾਂ ਬਾਅਦ ਫਿਰ ਗਏ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਫਿਰ ਉੱਥੇ ਜਾ ਕੇ ਅਸੀਂ ਕਿਸੇ ਨਾਲ ਗੱਲ ਕੀਤੀ, ਗ੍ਰੰਥੀ ਸਿੰਘ ਹੁਣਾਂ ਨਾਲ, ਉੱਥੇ ਗੁਰੂ ਕੇ ਵਜ਼ੀਰ ਸੀ, ਉਹਨਾਂ ਨੂੰ ਕਿਹਾ ਵੀ ਇੱਦਾਂ ਤੰਗ ਕਰਦੀ ਸਾਡੀ ਬੱਚੀ। ਉਹਨਾਂ ਨੇ ਕਿਹਾ ਵੀ ਤੁਸੀਂ ਚੁਪਹਿਰਿਆਂ 'ਚ ਹਾਜ਼ਰੀ ਭਰੋ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਚੁਪਹਿਰਿਆਂ ਦੇ ਵਿੱਚ ਸੇਵਾ ਜਿਹੜੀ ਅਸੀਂ ਸ਼ੁਰੂ ਕੀਤੀ, ਸਾਰੇ ਪਰਿਵਾਰ ਨੇ ਆਉਣਾ ਸ਼ੁਰੂ ਕੀਤਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ। ਜਿਉਂ-ਜਿਉਂ ਅਸੀਂ ਚੁਪਹਿਰੇ ਕੱਟਦੇ ਗਏ, 2, 3, 5, 7, ਜਿਉਂ-ਜਿਉਂ ਕੱਟਦੇ ਗਏ, ਹੌਲੀ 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 ਸਾਡੀ ਧੀ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਉਹ ਠੀਕ ਹੋਣ ਲੱਗ ਪਈ। ਫਿਰ ਸਾਨੂੰ ਕਿਸੇ ਨੇ ਦੱਸਣਾ ਕੀਤਾ ਸੀ ਵੀ ਇਹਦੀਆਂ ਸ਼ਹੀਦੀ ਦੇਗਾਂ ਕਰਾਓ, ਮਹਾਰਾਜ ਕਿਰਪਾ ਕਰਨਗੇ। ਕਹਿੰਦੇ ਅਸੀਂ ਸ਼ਹੀਦੀ ਦੇਗ ਵੀ ਕਰਵਾਈ, ਉੱਥੇ ਵੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਫਿਰ ਉਹ ਭੈਣ ਦੱਸਦੀ ਹੈ ਕਿ ਫਿਰ ਨਾ ਸਾਨੂੰ ਕੁਝ ਹੋ ਗਏ ਸੀ 12-14 ਚੁਪਹਿਰੇ ਅਸੀਂ ਕੱਟ ਲਏ ਸੀ, ਧੀ ਨੂੰ ਬਹੁਤ ਫਰਕ ਪੈ ਗਿਆ ਸੀ, ਬਹੁਤ ਜ਼ਿਆਦਾ ਹਟ ਗਈ ਸੀ ਉਹ ਵਾਲਾ ਨਾਮ ਰਟਣੋਂ ਤੇ ਮਾੜਾ ਪ੍ਰਭਾਵ ਤੋਂ ਹਟ ਗਈ ਸੀ, ਡਰਨੋਂ ਹਟ ਗਈ ਸੀ, ਬਹੁਤ ਫਰਕ ਪੈ ਗਿਆ ਸੀ। ਪਰ ਕਈ ਕਈ ਵਾਰ ਕਹਿੰਦੀ ਸੀ ਵੀ ਮੇਰਾ ਸਿਰ ਬਹੁਤ ਦਰਦ ਕਰਦਾ, ਜਿੱਦਾਂ ਮੇਰੇ ਸਿਰ 'ਚ ਕੋਈ ਕੁਛ ਮਾਰਦਾ। ਤੇ ਭੈਣ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਮੈਨੂੰ ਸੁਪਨੇ ਵਿੱਚ ਕੋਈ ਕਹਿੰਦਾ ਕਿ ਸਾਡੀ ਜੋਤ ਦਾ ਘਿਓ ਲੈ ਜਾਓ ਤੇ ਇਹ ਬੱਚੀ ਦੇ ਸਿਰ ਨੂੰ ਮਲਿਆ ਕਰੋ, ਕੁਛ ਨਹੀਂ ਹੁੰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਭੈਣ ਕਹਿੰਦੇ ਅਸੀਂ ਸ਼ਹੀਦਾਂ ਸਾਹਿਬੋਂ ਤੇ ਟਾਹਲਾ ਸਾਹਿਬੋਂ ਵੀ ਲਿਆਈ, ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੋਂ ਵੀ ਲੈ ਕੇ ਆਈ। ਤਿੰਨਾਂ ਸਥਾਨਾਂ ਤੋਂ ਮੈਂ ਜੋਤ ਦਾ ਘਿਓ ਲਿਆ ਕੇ ਆਪਣੀ ਬੱਚੀ ਦੇ ਸਿਰ 'ਤੇ ਝੱਸਣਾ ਸ਼ੁਰੂ ਕੀਤਾ। ਜਿਉਂ-ਜਿਉਂ ਅਸੀਂ ਤੇਲ ਉਹ ਘਿਓ ਲਾਉਣਾ ਸ਼ੁਰੂ ਕੀਤਾ, ਉਸ ਦਿਨ ਤੋਂ ਬਾਅਦ ਬਿਲਕੁਲ ਤੰਦਰੁਸਤ ਨਰੋਈ ਹੋ ਗਈ।
ਮਹਾਰਾਜ ਦੀ ਕਿਰਪਾ ਸਦਕਾ ਬਿਲਕੁਲ ਹੀ ਉਹਦਾ ਜਿਹੜਾ ਕਿਸੇ ਨੇ ਕੀਤਾ ਕਰਾਇਆ ਸੀ ਕੇਸਾਂ ਨੂੰ ਫੜ ਕੇ, ਉਹ ਖਾਲਸਾ ਜੀ ਚੜ੍ਹਦੀ ਕਲਾ ਵਿੱਚ ਜਿਹੜਾ ਨਾਸ਼ ਹੋ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਧੀ ਜਿਹੜੀ ਸੀ ਉਹ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਸਦਕਾ ਬਚ ਗਈ। ਨਹੀਂ ਤੇ ਘਰ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਇਹੋ ਜਿਹਾ ਪਹਿਰਾ ਹੋ ਗਿਆ ਸੀ। ਅਸੀਂ ਦੋ ਤਿੰਨ ਜਗ੍ਹਾ ਪਤਾ ਵੀ ਕੀਤਾ ਸੀ, ਉਹਨਾਂ ਨੇ ਵੀ ਸਾਨੂੰ ਇਹੀ ਦੱਸਿਆ ਸੀ ਵੀ ਇਹ 'ਤੇ ਕਿਸੇ ਨੇ ਕੀਤਾ ਹੋਇਆ ਤੇ ਕੀਤਾ ਕਿਸੇ ਗੁੱਜਰ ਨੇ ਆ। ਤੇ ਫਿਰ ਉਹ ਤੋਂ ਬਾਅਦ ਉਹ ਭੈਣ ਕਹਿੰਦੀ ਵੀ ਸਾਨੂੰ ਸ਼ੋਰ ਹੋ ਗਿਆ ਸੀ ਵੀ ਉਹੀ ਮੁੰਡੇ ਦੇ ਕੰਮ ਨੇ ਕਿ ਪੈਸੇ ਲਾ ਦੇ ਦੂ ਕੇ ਇਹਨੇ ਉਹ ਕੰਮ ਉਹਨਾਂ ਕੋਲ ਕਰਾਇਆ ਸੀ, ਕਿਉਂਕਿ ਉਹਦੇ ਸਾਰੇ ਮਿੱਤਰ ਜਿਹੜੇ ਸੀ ਉਹੀ ਗੁੱਜਰ ਸਨ ਜਿਹੜੇ ਲੋਕਾਂ ਲਈ ਕਈ ਕੁਝ ਕਰਦੇ, ਟੂਣੇ ਟਮਾਣੇ ਕਰਦੇ ਸੀ। ਸੋ ਸਤਿਗੁਰਾਂ ਦੀ ਕਿਰਪਾ ਸਦਕਾ, ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਸਦਕਾ ਖਾਲਸਾ ਜੀ ਉਹ ਧੀ ਰਾਜੀ ਹੋਈ। ਇਹ ਭੈਣ ਹੁਣਾਂ ਨੇ ਹੱਡ ਬੀਤੀ ਸੁਣਾਉਣਾ ਕੀਤੀ ਵੀ ਸਾਡੇ ਘਰੋਂ ਐਡਾ ਤਗੜਾ ਜਿਹੜਾ ਕਸ਼ਟ ਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਦੂਰ ਹੋਇਆ। ਸੋ ਸਤਿਗੁਰਾਂ ਨੇ ਮਿਹਰਾਂ ਵਰਤੀਆਂ। ਤੇ ਹੁਣ ਉਹ ਭੈਣ ਦੱਸਦੀ ਵੀ ਮੇਰੀ ਧੀ ਖੁਦ ਬਾਣੀ ਪੜ੍ਹਦੀ, ਨਾਮ ਜਪਦੀ, ਸੁਖਮਨੀ ਸਾਹਿਬ ਦਾ ਡੇਲੀ ਉਹਨੇ ਇੱਕ ਪਾਠ ਕਰਨਾ ਕਰਨਾ। ਤੇ ਮੈਂ ਉਹਨਾਂ ਨੂੰ ਪੁੱਛਣਾ ਕੀਤਾ ਵੀ ਤੁਹਾਨੂੰ ਮੇਰੇ ਬਾਰੇ ਕਿਵੇਂ ਪਤਾ ਲੱਗਾ, ਤੇ ਉਹ ਕਹਿੰਦੇ ਵੀ ਤੁਹਾਡੀਆਂ ਵੀਡੀਓ ਮੇਰੀ ਬੱਚੀ ਸੁਣਦੀ ਹੈ। ਤੇ ਉਹਨਾਂ ਨੇ ਦੱਸਣਾ ਕੀਤਾ ਵੀ ਮੰਮੀ ਆਪਾਂ ਵੀ ਆਪਣੀ ਹੱਡ ਬੀਤੀ ਉਹਨਾਂ ਨੂੰ ਸੁਣਾਈਏ ਵੀ ਕਿਸੇ ਦਾ ਕੋਈ ਇਹੋ ਜਿਹਾ ਹੋ ਹੀ ਸਕਦਾ ਸੰਸਾਰ ਵਿੱਚ ਖਾਲਸਾ ਜੀ, ਜਿਹਦੇ ਨਾਲ ਕੋਈ ਇਹੋ ਜਿਹੀ ਹੋਰ ਜਿੱਦਾਂ ਦੀ ਇਹ ਭੈਣ ਨਾਲ ਵਾਪਰੀ ਕਿਸੇ ਹੋਰ ਨਾਲ ਨਾ ਵਾਪਰੇ ਤੇ ਉਹਨੂੰ ਇਲਾਜ ਪਤਾ ਲੱਗ ਜੇ। ਸਾਨੂੰ ਇਲਾਜ ਨਹੀਂ ਪਤਾ ਹੁੰਦਾ, ਸਾਨੂੰ ਦੁੱਖ ਤੇ ਜ਼ਰੂਰ ਆ ਜਾਂਦਾ ਪਰ ਇਲਾਜ ਨਹੀਂ ਪਤਾ ਲੱਗਦਾ। ਇਸੇ ਕਰਕੇ ਭਾਈ ਇਹ ਹੱਡ ਬੀਤੀਆਂ ਜਿਹੜੀਆਂ ਸਰਵਣ ਕਰਿਆ ਕਰੋ, ਇਹਦੇ ਵਿੱਚੋਂ ਕੁਛ ਨਾ ਕੁਛ ਪ੍ਰਾਪਤੀ ਜ਼ਰੂਰ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬਹੁਤ ਸੁੱਖ ਪ੍ਰਾਪਤ ਹੁੰਦਾ। ਹੁਣ ਜਿਵੇਂ ਦਾਸ ਨੂੰ ਖਾਲਸਾ ਜੀ ਦਿੱਕਤ ਆਉਂਦੀ ਹੈ ਵੀ ਕਈ ਵਾਰ ਮੇਰਾ ਸਿਰ ਬਹੁਤ ਦਰਦ ਕਰਦਾ, ਤੇ ਮੈਂ ਇਹੋ ਜਿਹੀਆਂ ਹੱਡ ਬੀਤੀਆਂ ਸੁਣ ਕੇ ਨਾ ਆਪ ਖੁਦ ਸ਼ਹੀਦਾਂ ਦੇ ਸਥਾਨ ਤੋਂ ਕਈ ਵਾਰੀ ਘਿਓ ਜਿਹੜਾ ਹੁੰਦਾ ਥੋੜ੍ਹਾ ਬਹੁਤਾ ਲੈ ਕੇ ਸਿਰ ਵਿੱਚ ਲਾ ਲਈਏ ਤੇ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਸਹੀ ਹੋ ਜਾਂਦਾ, ਸਤਿਗੁਰਾਂ ਦੀ ਕਿਰਪਾ ਵਰਤ ਜਾਂਦੀ ਹੈ। ਸੋ ਦੀਨ ਦੁਨੀ ਦੇ ਮਾਲਕ ਸਦਾ ਸਹਾਈ ਹੁੰਦੇ, ਸਦਾ ਸੁੱਖ ਦੇਣ ਵਾਲੇ ਹਨ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਸਾਰਿਆਂ ਦਾ ਭਲਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸਤਿਗੁਰਾਂ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਆਸਰਾ ਸਹਾਰਾ ਨਹੀਂ। ਤੇ ਇਹ ਖਾਲਸਾ ਜੀ ਹੱਡ ਬੀਤੀ ਸੀ। ਹੁਣ ਦਾਸ ਨੇ ਇੱਕ ਬੇਨਤੀ ਕਰਨੀ ਹੈ, ਜਿਵੇਂ ਆਪ ਸਭ ਜਾਣਦੇ ਹੋ ਕਿ ਹੋਲੇ ਮਹੱਲੇ ਨੂੰ ਸਮਰਪਿਤ ਆਪਾਂ 2 ਦਿਨ ਲੰਗਰ ਲਾਇਆ ਸੀ। ਉਸ ਤੋਂ ਬਾਅਦ ਹੋਲੇ ਮਹੱਲੇ ਦੇ ਖਾਲਸਾ ਜੀ ਮਹਾਰਾਜ ਦਾ ਹੁਕਮ ਹੈ ਆਉਣ ਦਾ, ਆਪਾਂ ਹੋਲੇ ਮਹੱਲੇ ਚਲੇ ਗਏ, ਉੱਥੋਂ ਵਾਪਸ ਆਏ ਹਾਂ। ਹੁਣ ਖਾਲਸਾ ਜੀ ਅੱਜ ਥੋੜ੍ਹੀਆਂ ਜਿਹੀਆਂ ਅਰਦਾਸਾਂ ਹੋਈਆਂ ਸੀਗੀਆਂ, ਬਾਕੀ ਕੱਲ੍ਹ ਨੂੰ ਕਰਵਾ ਕੇ ਆਉਣੀਆਂ। ਤੇ ਮਤਲਬ ਕਹਿਣ ਦਾ ਕਿ 7-8 ਦਿਨ ਜਿਹੜੇ ਸੀ ਆਪਾਂ ਵਿਅਸਤ ਸਾਂ ਵੀ ਹੋਲੇ ਮਹੱਲੇ ਕਰਕੇ, ਲੰਗਰ ਲਾਉਣ ਦੇ ਕਰਕੇ, ਹੋਰ ਵੀ 2-4 ਕਾਰਜ ਸਨ। ਤੇ ਖਾਲਸਾ ਜੀ ਇੱਥੇ ਤਿੰਨ ਕੁ ਸੰਗਤਾਂ ਦੇ ਵਿੱਚੋਂ ਤਿੰਨ ਕੁ ਉਹ ਮੈਂਬਰ ਨੇ ਜਿਨ੍ਹਾਂ ਦੀ ਮੈਂ ਗੱਲ ਕਰਨੀ ਆ, ਉਹਨਾਂ ਨੇ ਦਾਸ ਨੂੰ ਮਾਇਆ ਭੇਜੀ ਸੀ। ਇੱਕ ਤੇ ਭੈਣ ਸੀ ਜਿਨ੍ਹਾਂ ਨੇ ਚਣਿਆਂ ਵਾਸਤੇ ਭੇਜੀ ਸੀ, ਇੱਕ ਵੀਰ ਸੀ ਉਹਨਾਂ ਨੇ ਸ਼ਹੀਦੀ ਅਸਥਾਨ ਤੇ ਸਮਾਧੀ ਦੇ ਚੋਲੇ ਵਾਸਤੇ ਭੇਜੇ ਸੀ, ਇੱਕ ਖਾਲਸਾ ਜੀ ਦੋ ਉਹਨਾਂ ਦੀਆਂ ਸ਼ਹੀਦੀ ਦੇਗਾਂ ਸੀ। ਉਹਨਾਂ ਬੰਦਿਆਂ ਨੇ ਜਿਹੜੀਆਂ ਖਾਲਸਾ ਜੀ ਦਾਸ ਨੂੰ ਗੱਲਾਂ ਕਰੀਆਂ ਨੇ, ਚਲੋ ਭੈਣ ਹੁਣਾਂ ਦਾ ਤਾਂ ਮੈਨੂੰ ਦੁੱਖ ਨਹੀਂ, ਉਹਨਾਂ ਨੇ ਕਿਹਾ ਵੀ ਤੁਸੀਂ ਚਣਿਆਂ ਦੀ ਸੇਵਾ ਨਹੀਂ ਕੀਤੀ, ਤੇ ਦਾਸ ਨੇ ਕਿਹਾ ਵੀ ਆਪਾਂ ਬਿਜੀ ਸੀ, ਸਾਡੇ ਕੋਲ ਨਹੀਂ ਹੋਈ, ਤੇ ਉਹਨਾਂ ਨੇ ਸਿੱਧਾ ਲਿਖ ਕੇ ਭੇਜ ਦਿੱਤਾ ਸੀ ਵੀ ਸਾਡੇ ਪੈਸੇ ਵਾਪਸ ਕਰ ਦਿਓ। ਆਪਾਂ ਉਹਨਾਂ ਨੂੰ ਪੈਸੇ ਵਾਪਸ ਕਰ ਦਿੱਤੇ, ਉਹਨਾਂ ਦੀ ਤਾਂ ਗੱਲ ਖਤਮ ਹੋ ਗਈ।
ਹੁਣ ਖਾਲਸਾ ਜੀ, ਜਿਨ੍ਹਾਂ ਦੇ ਸਮਾਧੇ ਤੇ ਚੋਲਾ ਚੜਾਉਣਾ ਸੀ, ਉਹ ਬੰਦੇ ਦੇ ਬੋਲ ਨੇ ਕਿ ਜੇ ਤੁਹਾਡੇ ਕੋਲ ਸੇਵਾ ਹੁੰਦੀ ਨਹੀਂ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਬਕਵਾਸ ਕਿਉਂ ਕਰਦੇ ਆ, ਵੀ ਸਾਨੂੰ ਭੇਜੋ, ਅਸੀਂ ਸੇਵਾ ਕਰਾ ਦਾਂਗੇ। ਤੇ ਉਹ ਬੰਦੇ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੰਗਤ ਜੀ, ਵੀ ਆਪਾਂ ਕਿਸੇ ਦੇ ਪਿਓ ਦੇ ਨੌਕਰ ਨਹੀਂ, ਅਸੀਂ ਤਾਂ ਕਲਗੀਧਰ ਮਹਾਰਾਜ ਦੇ ਨੌਕਰ ਹਾਂ। ਜਿਹੜੀ ਸੰਗਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੰਨਦੀ ਹੈ, ਜਾਣਦੀ ਹੈ, ਸਤਿਕਾਰ ਅਦਬ ਨਾਲ ਰਹਿੰਦੀ ਹੈ, ਉਹਦੀ ਆਪਾਂ ਸੇਵਾ ਕਰਾਂਗੇ। ਜਿਹੜੇ ਖਾਲਸਾ ਜੀ ਫਿਰ ਹੂੜਮੱਤੀ ਕਰਦੇ, ਉਹਨਾਂ ਨੂੰ ਆਪਾਂ ਹੱਥ ਜੋੜੇ ਆ ਪਹਿਲਾਂ ਵੀ, ਹੁਣ ਵੀ ਤੇ ਗਾਂਹ ਤੋਂ ਵੀ ਖਾਲਸਾ ਜੀ, ਉਹ ਦੂਰ ਰਹਿਣ। ਤੇ ਇੱਕ ਜਿਹੜਾ ਤੀਸਰਾ ਸੀ ਜਿਨ੍ਹਾਂ ਦੀਆਂ ਸ਼ਹੀਦੀ ਦੇਗਾਂ ਸੀਗੀਆਂ, ਉਹ ਵੀ ਖਾਲਸਾ ਜੀ ਇਹੀ ਬੰਦੇ ਨੇ ਕਹਿਣਾ ਕੀਤਾ ਕਿ ਤੁਸੀਂ ਪੈਸੇ ਖਾਣ ਵਾਲਾ ਜਿਹੜਾ ਇਹ ਸਿਸਟਮ ਬਣਾਇਆ ਹੋਇਆ, ਅਜੇ ਤੱਕ ਸਾਡੀਆਂ ਸ਼ਹੀਦੀ ਦੇਗਾਂ ਤੁਹਾਡੇ ਕੋਲ ਕਰਾਈਆਂ ਨਹੀਂ ਗਈਆਂ ਤੇ ਤੁਸੀਂ ਸ਼ਾਇਦ ਪੈਸੇ ਨੱਪਣਾ ਚਾਹੁੰਦੇ ਆ। ਤੇ ਖਾਲਸਾ ਜੀ, ਉਹਨਾਂ ਨੇ 1100 ਰੁਪਈਆ ਮੈਨੂੰ ਭੇਜਿਆ ਤੇ ਦੋ ਅਰਦਾਸਾਂ ਕਰਾਉਣੀਆਂ ਸੀ, ਦੋਵਾਂ ਅਰਦਾਸਾਂ ਦਾ 1300 ਬਣਦਾ। ਤੇ ਉਹ ਬੰਦੇ ਦੇ ਜੇ 1100 ਨਾਲ ਮੇਰੀ ਕੋਠੀ ਹੋਰ ਪੈ ਜਾਂਦੀ ਹੈ ਤੇ ਫਿਰ ਭਾਈ ਮੈਂ ਮਾਫੀ ਮੰਗ ਲੈਣਾ। ਤੇ 1100 ਰੁਪਈਏ ਨਾਲ ਜੇ ਮੇਰਾ ਲਾਭ ਹੋ ਜਾਂਦਾ ਬਹੁਤ ਜ਼ਿਆਦਾ, ਤਾਂ ਮੈਂ ਪੈਸੇ ਨੱਪਾਂ। ਭਾਈ ਪਹਿਲੇ ਤੂੰ ਦੋਵਾਂ ਅਰਦਾਸਾਂ ਦੇ ਪੈਸੇ ਘੱਟ ਭੇਜੇ, ਉੱਤੋਂ ਮੈਨੂੰ ਬਲੇਮ ਕਰਦਾ। ਮੈਂ ਵਾਰ-ਵਾਰ ਇਹੀ ਗੱਲ ਕਹਿਣਾ ਹੁੰਦਾ ਕਿ ਪਹਿਲਾਂ ਮੈਨੂੰ ਮੈਸੇਜ ਕਰੋ, ਜੇ ਤੁਹਾਨੂੰ ਰਿਪਲਾਈ ਆਉਂਦਾ ਤੇ ਫਿਰ ਮਾਇਆ ਭੇਜੋ, ਨਹੀਂ ਤੇ ਨਾ ਭੇਜੋ। ਮੈਂ ਕਈਆਂ ਦੇ ਖਾਲਸਾ ਜੀ ਅਜੇ ਤੱਕ ਮੈਸੇਜ ਨਹੀਂ ਦੇਖੇ। ਦਿਨ ਵਿੱਚ ਮੈਨੂੰ ਕਿੰਨਾ ਕਿੰਨਾ ਮੈਸੇਜ ਆਉਂਦਾ, ਮੈਂ ਸਾਰੇ ਸਾਰੇ ਮੈਸੇਜ ਵੇਖਣ ਬੈਠਾ ਤੇ ਮੈਂ 7-7 8-8 ਘੰਟਿਆਂ ਵਿੱਚ ਵੀ ਕੰਪਲੀਟ ਨਾ ਵੇਖ ਸਕਾਂ। ਇੰਨਾ ਸਮਾਂ ਮੇਰੇ ਕੋਲ ਨਹੀਂ ਹੁੰਦਾ। ਜਿਵੇਂ ਜਿਵੇਂ ਮੈਂ ਵੇਖ ਲੈਂਦਾ, ਤਿਉਂ ਤਿਉਂ ਖਾਲਸਾ ਜੀ ਉਹਨਾਂ ਦਾ ਮੈਂ ਕਾਰਜ ਕਰ ਲੈਂਦਾ। ਸੋ ਇਸ ਕਰਕੇ ਭਾਈ ਇਹੋ ਜਿਹੇ ਜਿਹੜਾ ਵਰਤਾਰਾ ਤੁਸੀਂ ਕਰਦੇ ਹੋ, ਇਹ ਗਲਤ ਗੱਲ ਹੈ। ਆਪਾਂ ਤੁਹਾਡੀ ਸੇਵਾ ਵਾਸਤੇ ਹੀ ਆ, ਆਪਣੇ ਕੰਮਕਾਜ ਛੱਡ ਕੇ ਵੀ ਖਾਲਸਾ ਜੀ ਆਪ ਜੀ ਨੂੰ ਅਹਿਮੀਅਤ ਦਿੱਤੀ ਹੈ। ਪਰ ਜੇ ਆਪ ਜੀ ਇਦਾਂ ਕਰੋਗੇ ਫਿਰ ਔਖਾ ਹੋ ਜਾਊਗਾ, ਫਿਰ ਆਪਾਂ ਪੱਕਾ ਹੀ ਕੰਮ ਛੱਡ ਦੇਵਾਂਗੇ, ਇਹ ਵਾਲਾ ਅਰਦਾਸਾਂ ਕਰਾਉਣ ਵਾਲਾ ਵੀ ਛੱਡ ਦੇਵਾਂਗੇ, ਸੇਵਾ ਵਾਲਾ ਵੀ ਛੱਡ ਦੇਵਾਂਗੇ, ਆਪਣੀ ਵੀਡੀਓ ਬਣਾਵਾਂਗੇ, ਨੈੱਟ ਤੇ ਪਾਵਾਂਗੇ, ਗੱਲ ਖਤਮ। ਇਸ ਤੋਂ ਇਲਾਵਾ ਹੋਰ ਜਿਹੜੇ ਕੰਮ ਮੈਂ ਸਪੈਸ਼ਲ ਜਾਂਦਾ ਉਹ ਮੈਂ ਛੱਡ ਦੂੰਗਾ, ਕਿਉਂਕਿ ਫਿਰ ਮੈਨੂੰ ਕੀ ਲੋੜ ਹੈ ਵਾਹਿਗੁਰੂ ਜੀ, ਮੈਂ ਆਪਣਾ ਜਪ ਤਪ ਕਰੂੰਗਾ, ਸੇਵਾ ਸਿਮਰਨ ਕਰੂੰਗਾ। ਸੋ ਇਹ ਮੇਰੀ ਬੇਨਤੀ ਸੀ ਭਾਈ, ਚੰਗੇ ਤਰ੍ਹਾਂ ਰਿਹਾ ਕਰੋ, ਚੰਗੇ ਢੰਗ ਨਾਲ ਰਿਹਾ ਕਰੋ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਭ ਨੂੰ ਦੇਖਦੇ ਆ। ਸੋ ਭੁੱਲਾਂ ਦੀ ਖਾਲਸਾ ਜੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।